ਸਰਪੰਚ ਸਾਹਿਬ, ਕੀ ਨਾਮ ਆ, ਕਿਹੜਾ ਪਿੰਡ ਆ ਤੁਹਾਡਾ? ਪਿੰਡ ਵਾਸੀਆਂ ਨੇ ਤੁਹਾਨੂੰ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਜਗਦੇਵ ਸਿੰਘ, ਪਿੰਡ ਕੋਹਲੇ ਮਾਜਰਾ ਨਰੈਣਗੜ੍ਹ, ਹਲਕਾ ਸਨੌਰ, ਜ਼ਿਲ੍ਹਾ ਪਟਿਆਲਾ ਜੀ। ਮੈਂ ਪਿੰਡ ਵਾਸੀਆਂ ਨੇ ਜੋ ਵੀ ਅੱਜ ਚੁਣ ਕੇ ਭੇਜਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਜੀ। ਬਹੁਤ ਉਹਨਾਂ ਨੇ ਮੈਨੂੰ ਆਪਣੇ ਭਰੋਸਾ ਦਿਆ ਜੀ, ਆਪਣੇ ਪਿੰਡ ਦੇ ਵਾਸੀਆਂ ਨੇ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਜਿਹੜੇ ਹੈਗੇ ਨੇ ਕੰਮਕਾਜ ਕਿਹੜੇ ਰਹਿੰਦੇ ਨੇ ਵਿਕਾਸ ਦੇ, ਜਿਹੜੇ ਤੁਸੀਂ ਕਰਨੇ ਨੇ, ਜਿਹੜੇ ਲੋਕਾਂ ਨਾਲ ਵਾਅਦਾ ਕੀਤਾ ਜੀ ਤੁਸੀਂ, ਕਿਹੜੇ ਨਹੀਂ?
ਸਾਡੇ ਜੀ ਇੱਕ ਤਾਂ ਮਤਲਬ ਗਰੀਬ ਲੋਕ ਬਹੁਤ ਜ਼ਿਆਦੇ ਆ ਮਾੜਾ, ਇਹਨਾਂ ਦੇ ਘਰਾਂ ਦੀ ਪ੍ਰੋਬਲਮ ਬਹੁਤ ਆ ਜੀ। ਇੱਕ ਮਤਲਬ ਇਹਨਾਂ ਦੇ ਦੋ ਦੋ ਤਿੰਨ ਤਿੰਨ ਮਰਲੇ ਜਿਹੜੀ ਪਲਾਟ ਆਪਣਾ ਸਿਆਮਲਾਟ ਜ਼ਮੀਨ ਆ ਜੀ, ਉਹਨਾਂ ਦੇ ਪਲਾਟਾਂ ਦੀ ਮੰਗ ਆ ਜੀ, ਉਹ ਅਸੀਂ ਪੂਰੀ ਕਰਾਂਗੇ। ਬਾਕੀ ਜੋ ਗਲੀਆਂ ਨਾਲੀਆਂ ਦੇਖੋ, ਆਪਣਾ ਮੜੀਆਂ ਦਾ ਕੋਈ ਕੰਮ ਰਹਿ ਗਿਆ, ਸਕੂਲ ਦਾ ਕੰਮ ਆ ਜੀ, ਉਹ ਅਸੀਂ ਸਾਰਾ ਕਰਕੇ ਦਿਖਾਵਾਂਗੇ ਜੀ।
ਨਿਕਾਸੀ ਦਾ ਕਿੱਦਾਂ ਹੈ ਤੁਹਾਡੇ ਪਾਣੀ ਦੀ ਨਿਕਾਸੀ ਪਿੰਡ 'ਚ?
ਨਿਕਾਸੀ ਦਾ ਜੀ ਦੇਖੋ, ਪਿੰਡ ਹੁਣ ਟੋਭਾ ਛੋਟਾ ਜੀ, ਉਹ ਭਰਿਆ ਪਿਆ, ਉਹ ਵੀ ਦੇਖਾਂਗੇ ਮਹਿਕਮੇ ਨਾਲ ਕੋਈ ਗੱਲ ਕਰਕੇ ਆਪਾਂ ਕੋਈ ਇਹਦਾ ਮਸਲਾ ਹੱਲ ਕੱਢਾਂਗੇ।
ਪੰਚਾਇਤ ਮੈਂਬਰ ਬਾਕੀ ਪੜ੍ਹੇ ਲਿਖੇ ਨੇ ਤੁਹਾਡੇ ਸਾਹਿਬ?
ਹਾਂਜੀ ਹਾਂ, ਪੰਚਾਇਤ ਮੈਂਬਰ ਸਾਰੇ ਆਪਣੇ ਪੜ੍ਹੇ ਲਿਖੇ ਆ ਜੀ।
ਸਹਿਮਤੀ ਹੈ ਪੂਰੀ ਪੰਚਾਇਤ ਦੇ ਮੈਂਬਰਾਂ ਦੀ?
ਪੂਰੀ ਸਹਿਮਤੀ ਹੈ ਜੀ, ਸਾਡਾ ਬਹੁਮਤ ਪੂਰਾ ਜੀ।
ਅੱਛਾ ਜੀ।
ਹਾਂਜੀ।
ਅਤੇ ਪਿੰਡ ਦੇ ਵਿੱਚ ਕੋਈ ਨੌਜਵਾਨਾਂ ਲਈ ਗਰਾਊਂਡ ਦਾ ਜਾਂ ਜਿੰਮ ਵਗੈਰਾ ਦਾ ਕੋਈ?
ਉਹ ਹਾਲੇ ਜਗ੍ਹਾ ਤਾਂ ਹੈ ਨਹੀਂ, ਦੇਖੋ ਆਪਾਂ ਸ਼ਾਮਲਾਟ ਹੈਗੀ ਆ ਜੀ ਸਾਡੇ ਪਿੰਡ, ਉਹ ਦੇਖਾ ਕਰਾਂਗੇ ਗਰਾਊਂਡ ਦਾ ਵੀ ਹੀਲਾ।
ਅੱਛਾ ਜੀ।
ਹਾਂ, ਜਿੰਮ ਵੀ ਇੱਥੇ ਹੈ ਨਹੀਂ, ਨਾਲੇ ਜਿੰਮ ਜੁੰਮ ਲਿਆਵਾਂਗੇ।
ਹੂੰ
ਨੌਜਵਾਨ ਬੱਚੇ ਬਾਹਰ ਜਾਂਦੇ ਆ ਜੀ, ਜਿਵੇਂ ਦੇਵੀਗੜ੍ਹ ਸ਼ਹਿਰ ਹੋ ਗਿਆ, ਉੱਥੇ ਪੈਸੇ ਦੇ ਕੇ ਆਪਣਾ ਟ੍ਰੇਨਿੰਗਾਂ ਲੈਂਦੇ ਆ।
ਹੂੰ ਹੂੰ।
ਹੁਣ ਅਸੀਂ ਸਾਡਾ ਜੋ ਵੀ ਮਕਸਦ ਆ ਜੀ, ਅਸੀਂ ਸ਼ਾਮਲਾਟ ਦੇ ਵਿੱਚ ਥੋੜ੍ਹਾ ਜਿਹਾ ਕਰਕੇ ਆਪਣਾ ਗਰਾਊਂਡ ਬਣਾ ਕੇ ਉਹਨਾਂ ਨੂੰ ਲਿਆਵਾਂਗੇ ਜੀ ਜਿੰਮ ਉਰੇ।
ਸਰਪੰਚ ਸਾਹਿਬ, ਆਪਣੀ ਮੁੱਢਲੀ ਲੋੜ ਹੁੰਦੀ ਹੈ ਜਿੱਦਾਂ ਐਜੂਕੇਸ਼ਨ, ਸਕੂਲ ਕਿਹੜੀ ਕਲਾਸ ਤੱਕ ਆ, ਜਾਂ ਆਪਣੇ ਕੋਈ ਸਿਹਤ ਵੱਲੋਂ ਕੋਈ ਡਿਸਪੈਂਸਰੀ ਵਗੈਰਾ ਦਾ ਪ੍ਰਬੰਧ ਹੈਗਾ ਜੀ?
ਨਹੀਂ, ਸਾਡੀ ਤਾਂ ਜੀ ਦੇਖੋ ਸਕੂਲ ਅੱਠਵੀਂ ਤੱਕ ਆ, ਪ੍ਰਾਇਮਰੀ ਸੀਨੀਅਰ ਸੈਕੰਡਰੀ ਸਕੂਲ ਆ ਜਿਹੜਾ, ਸਿਰਫ ਅੱਠਵੀਂ ਤੱਕ ਆ ਜੀ। ਜਗ੍ਹਾ ਘੱਟ ਆ ਜੀ, ਗਰਾਊਂਡ ਹੈ ਨਹੀਂ ਸਕੂਲ ਦੇ ਵੀ ਕੋਲ।
ਅੱਛਾ ਜੀ।
ਅੱਛਾ, ਡਿਸਪੈਂਸਰੀ ਵੀ ਸਾਡੇ ਪਿੰਡ ਦੇ ਹੈ ਨਹੀਂ, ਇੱਥੇ ਦੁੱਧਣ ਸਾਦੇ ਆ ਜਾਂ ਫਿਰ ਮਾਤਾ ਕਸੱਲਿਆ ਪਟਿਆਲੇ ਜਾਂਦੇ ਆ ਜੀ।
ਅੱਛਾ, ਕੋਈ ਡੰਗਰਾਂ ਦਾ ਹੋਸਪਿਟਲ ਵਗੈਰਾ?
ਨਹੀਂ, ਡੰਗਰਾਂ ਦਾ ਵੀ ਕੋਈ ਹੈ ਨਹੀਂ। ਜ਼ਮੀਨ ਹੈਗੀ ਆ ਜੀ ਦੇਖੋ, ਪਰ ਉਹ ਹਾਲੇ ਉਹਨਾਂ ਦਾ ਕਬਜ਼ਾ ਹੈਗਾ ਜ਼ਮੀਨ ਦਾ ਦੂਏ ਪੁਰਾਣੇ ਸਰਪੰਚ ਕੋਲ।
ਅੱਛਾ ਜੀ।
ਹਾਂ, ਉਹ ਹਾਲੇ ਜ਼ਮੀਨ ਛੁੱਟੀ ਨਹੀਂ ਹੈਗੀ ਜੀ। ਫਿਰ ਜਦੋਂ ਜ਼ਮੀਨ ਆਪਣੇ ਕੋਲ ਆਪਣਾ ਕਬਜ਼ਾ ਆ ਜਾਊਗਾ ਪੰਚਾਇਤ ਕੋਲ ਜੀ, ਫਿਰ ਆਪਾਂ ਉਹ ਵੀ ਆਪਣਾ ਮਤਾ ਪਾ ਕੇ ਅਸੀਂ ਡਿਸਪੈਂਸਰੀ ਬਣਾਵਾਂਗੇ।
ਸਰਪੰਚ ਸਾਹਿਬ, ਆਮ ਕਰਕੇ ਪੰਜਾਬ ਦੇ ਪਿੰਡਾਂ 'ਚ ਆਪਾਂ ਦੇਖਿਆ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ। ਤੁਹਾਡੇ ਪਿੰਡ ਦੀ ਸਥਿਤੀ ਕੀ ਹੈ ਨੌਜਵਾਨਾਂ ਦੀ?
ਦੇਖੋ ਜੀ, ਮਾੜਾ ਮੋਟਾ ਇੱਥੇ ਸ਼ਰਾਬ ਸਰੂਬ ਦਾ ਹੈਗਾ ਜੀ, ਮਤਲਬ ਚਿੱਟਾ ਕੋਈ ਇਹੋ ਜਿਹਾ ਕੋਈ ਸਮੈਕ ਸਮੂਕ ਵਾਲਾ ਕੋਈ ਆਪਣੇ ਪਿੰਡ 'ਚ ਐਡਾ ਕੋਈ ਨਸ਼ਾ ਹੈ ਨਹੀਂ।
ਲੋੜਵੰਦ ਜਿਹੜਾ ਤੁਸੀਂ ਸਰਪੰਚ ਸਾਹਿਬ ਘਰਾਂ 'ਚ ਲੜਕੀਆਂ ਨੇ ਜਾਂ ਨੂੰਹਾਂ ਨੇ, ਉਹਨਾਂ ਦੇ ਨਾਲ ਜਿਹੜਾ ਟੈਲੈਂਟ ਬਹੁਤ ਆ ਉਹਨਾਂ ਕੋਲੇ, ਅੱਜ ਕੱਲ੍ਹ ਪੜ੍ਹੀਆਂ ਲਿਖੀਆਂ ਨੇ, ਉਹਨਾਂ ਲਈ ਕੋਈ ਰੁਜ਼ਗਾਰ ਦਾ ਕੋਈ ਸੋਚਿਆ ਤੁਸੀਂ?
ਹਾਂਜੀ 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 ਹਾਂਜੀ, ਸਾਡੇ ਕੋਲ ਹੁਣ ਟੀਮ ਆਈ ਸੀ ਪਰਸੋਂ, ਆਪਣਾ NRI ਵੀਰ ਆਏ ਸੀ, ਉਹ ਕਹਿੰਦੇ ਵੀ ਆਪਾਂ ਇੱਕ ਸਿਖਲਾਈ ਹੈ, ਜਿਵੇਂ ਕੱਪੜੇ ਸਿਉਣੀ ਆਪਣਾ ਮਸ਼ੀਨ ਨਾਲ ਲਾ ਲਏ ਜਾਂ ਬਿਊਟੀ ਪਾਰਲਰ ਦਾ ਕੰਮ ਆ, ਵੀ ਉਹ ਅਸੀਂ ਆਪਾਂ ਪਿੰਡ ਨੂੰ ਗਰੁੱਪ ਬਣਾ ਕੇ ਆਪਾਂ ਸਿਖਾਵਾਂਗੇ ਜੀ।
ਸਰਪੰਚ ਸਾਹਿਬ, ਪਿੰਡ ਵਾਸੀਆਂ ਨੂੰ ਲਾਸਟ 'ਚ ਕੀ ਕਹਿਣਾ ਚਾਹੋਗੇ, ਸਰਕਾਰ ਤੋਂ ਕੀ ਮੰਗ ਕਰਦੇ?
ਦੇਖੋ ਜੀ, ਆਪਣਾ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਆ, ਇਹਨਾਂ ਨੇ ਸਾਡੇ 'ਤੇ ਭਰੋਸਾ ਦੇ ਆ। ਅਸੀਂ ਇਹਨਾਂ ਦੇ ਵੱਧ ਤੋਂ ਵੱਧ ਕੰਮ ਕਰਾਂਗੇ, ਗਰੀਬ ਤੇ ਸਾਰਿਆਂ ਦੇ ਬੱਚਿਆਂ ਦੇ ਸਾਰਿਆਂ ਦੇ ਕੰਮ ਕਰਾਂਗੇ। ਬਾਕੀ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਡਿਮਾਂਡਾਂ ਜੀ, ਜਿਵੇਂ ਫਿਰਨੀ ਸਾਡੀ ਰਹਿ ਰਹੀ ਅੱਧ ਵਿਚਾਲੇ, ਪਾਣੀ ਦਾ ਨਿਕਾਸੀ ਆ ਜੀ। ਬਾਕੀ ਇੱਥੇ ਮੜੀਆਂ ਦਾ ਵੀ ਕੋਈ ਮਤਲਬ ਸ਼ੈੱਡ ਵਗੈਰਾ ਆਪਣਾ ਹੈ ਨਹੀਂ ਬੈਠਣੇ ਜੋਗਾ, ਬਰੇਂਡੇ ਭਰੂੰਡੇ ਪਾਣੇ ਵਾਲੇ ਆ ਜੀ। ਦੇਖੋ, ਉਹ ਸਾਰੀ ਅਸੀਂ ਡਿਮਾਂਡ ਕਰਦੇ ਹਾਂ ਵੀ ਉਹ ਸਾਡੀ ਪੂਰੀਆਂ ਕਰਨ।